ਉਦੋਂ ਹੀ ਕਿਹਾ ਸੀ ਇਹ ਕਿ ਬੁਲਡੋਜ਼ਰ ਵਾਲਾ ਰਾਜ ਭਰਾਵੋ ਤੁਹਾਡੇ ਤੇ ਆਉਣਗੇ, ਕਿਉਂਕਿ ਜਿਹੜਾ ਮਰਜ਼ੀ ਕੇਸ ਬਣਾਉਣਾ ਹੈ, ਦੇਸ਼ ਧਰੋਹੀ ਕਹਿਣਾ ਹੈ, ਫਿਰ ਦੇਸ਼ ਧਰੋਹੀਆਂ ਦਾ ਘਾਟਾ ਹੀ ਜਾਣ ਲੱਗੇ ਹੋਏ ਆਗੂਆਂ ਦੀਆਂ ਵੀ ਲੰਮਾ ਸਮਾਂ ਰੱਖ ਲਾਂਗੇ, ਅੱਗੇ ਨਹੀਂ ਲੰਮਾ ਸਮਾਂ। ਕੋਠੀ ਦਿਖਾਈ ਹੈ ਕਿ ਆਹ ਕੋਠੀ ਹੈ, ਇਹਦੇ ਪਰਚਾ ਬਣਿਆ। ਇਹਨਾਂ ਦਾ ਰਾਜਵੀਰ ਆਈ ਜੀ ਡਰੱਗ ਦਾ ਕੇਸ ਬਣਿਆ, ਕਹਿੰਦੇ ਸਾਨੂੰ ਸਿਆਉਂਦਾ ਹੀ ਨਹੀਂ ਕਿੱਥੇ ਨੂੰ ਮੁੜ ਗੱਦੀ ਤੇ ਪਹੁੰਚਣ ਖਾਤਰ, ਖਾਸ ਕਰਕੇ ਭੈਣਾਂ ਤੇ ਉਹਨੂੰ ਲੱਗਦਾ ਵੀ ਨਸ਼ੇ ਦਾ ਜਿੱਡੀ ਤਕਲੀਫ ਹੈ, ਇਹ ਭੈਣਾਂ ਕਹਿੰਦੀਆਂ ਬਹੁਤ ਚੰਗਾ ਕੰਮ ਕਰਦਾ, ਇਸ ਕਰਕੇ ਫਿਰ ਲਿਆ। ਇਹ ਕਿ ਬੁਲਡੋਜ਼ਰ ਵਾਲਾ ਰਾਜ ਭਰਾਵੋ ਤੁਹਾਡੇ ਤੇ ਆਊ। ਸਾਡੀਆਂ ਝੁੱਗੀਆਂ ਤਾਂ ਢਾਤੀਆਂ ਨਾ ਬਾਰਡਰਾਂ ਤੇ, ਇਹ ਤੁਹਾਡੇ ਘਰ ਵੀ ਢਾਉਣ ਆਉਣਗੇ, ਕਿਉਂਕਿ ਜਿਹੜਾ ਮਰਜ਼ੀ ਕੇਸ ਬਣਾਉਣਾ ਹੈ, ਦੇਸ਼ ਧਰੋਹੀ ਕਹਿਣਾ ਹੈ, ਫਿਰ ਦੇਸ਼ ਧਰੋਹੀਆਂ ਦਾ ਘਾਟਾ ਹੀ ਜਾ ਸਕਦੇ ਹੈ। ਦਿੱਲੀ ਮੋਰਚੇ ਵੇਲੇ ਵੱਡੀ ਗਿਣਤੀ ਆਗੂਆਂ ਤੇ ਦੇਸ਼ ਧਰੋਹੀ ਦੇ ਕੇਸ ਬਣੇ ਹੋਏ ਆ। ਹੁਣ ਵੀ ਫਾਈਲਾਂ ਖੋਲ੍ਹਣ ਲੱਗੇ ਹੋਏ ਆਗੂਆਂ ਦੀਆਂ ਵੀ ਲੰਮਾ ਸਮਾਂ ਰੱਖ ਲਾਂਗੇ, ਅੱਗੇ ਨਹੀਂ ਲੰਮਾ ਸਮਾਂ ਕਿਸੇ ਨੂੰ ਰੱਖਿਆ। ਇਸ ਕਰਕੇ ਉਧਰ ਨੂੰ ਨਹੀਂ ਜਾਂਦੇ। ਮੈਂ ਗਰੰਟੀ ਕਰਦਾ ਕਿ ਨਸ਼ਾ ਨਹੀਂ। ਹੁਣ ਇਹ ਸੁਨੇਹਾ ਉਹਨਾਂ ਨੂੰ ਦਿੰਦਾ ਹੈ ਵੀ ਮੈਂ ਮੋਦੀ ਨਾਲੋਂ ਵੀ ਸਖਤ ਹਾਂ, ਮੈਨੂੰ ਦੇਖੋ ਪ੍ਰਧਾਨ ਮੰਤਰੀ ਬਣਾ ਕੇ ਦੇਖੋ, ਕੋਈ ਆ ਜੇ।
ਮੋਦੀ ਹਕੂਮਤ ਦੀ ਬੋਲੀ 'ਚ ਬੋਲੀ, ਪੈਰ 'ਚ ਪੈਰ ਧਰ ਕੇ ਚੱਲਣ ਦਾ ਫੈਸਲਾ ਕਿਵੇਂ ਕਰ ਲਿਆ? ਉਹੀ ਭਾਸ਼ਾ ਕਿ ਕਿਸਾਨ ਲਹਿਰ, ਇਹਨਾਂ ਨੇ ਪੰਜਾਬ ਧਰਨੇ ਵਾਲਾ ਲਹਿਰ ਬਣਾਤਾ, ਇਹਨਾਂ ਨੇ ਵਪਾਰ ਨੂੰ ਘਾਟਾ ਪਾਤਾ, ਇਹ ਵਿਕਾਸ ਨਹੀਂ ਹੋਣ ਦਿੰਦੇ। ਇਹ ਬਹਾਨੇ ਕਰਕੇ ਆਪਣੇ ਨਾਲੋਂ ਦੂਜੇ ਸਾਰੇ ਉਹ ਤਬਕਿਆਂ ਨੂੰ ਤੋੜ ਕੇ ਪਾਸੇ ਕਰਕੇ ਵੋਟਾਂ ਬਟੋਰਨ ਵਾਲੀ ਬੀਜੇਪੀ ਦੀ ਚਾਲ ਹੈ, ਉਹ ਚਾਲ 'ਚ ਕਾਮਯਾਬ ਹੋਣ ਦੇ ਸੁਪਨੇ ਲੈਂਦਾ। ਅਸਲ ਦੇ ਵਿੱਚ ਗੱਲ ਕੀ ਹੈ, ਜਿੰਨੇ ਇਸ ਨਵੀਆਂ ਆਰਥਿਕ ਨੀਤੀਆਂ ਦੀ ਮਾਰ 'ਚ ਆਉਣ ਵਾਲੇ ਤਬਕੇ ਹੈ, ਉਹਨਾਂ ਸਾਰਿਆਂ ਦੀ ਜੇ ਗੱਲ ਕਰਦੀ ਹੈ ਤਾਂ ਕਿਸਾਨ ਲਹਿਰ ਹੈ। ਜੇ ਉਹਨਾਂ ਦੀ ਛਤਰੀ ਹੈ ਤਾਂ ਕਿਸਾਨ ਲਹਿਰ ਉਹਦੀ ਛਤਰੀ ਹੈ। ਇਹ ਛਤਰੀ ਤੋੜਨਾ ਚਾਹੁੰਦੇ ਨੇ। ਇਹ ਪ੍ਰਚਾਰ ਕਰਦੇ ਨੇ ਵੀ ਐਮਐਸਪੀ ਮੰਗਦੇ ਨੇ, ਐਮਐਸਪੀ ਤਾਂ ਮਿਲ ਰਹੀ ਹੈ, ਸਰਕਾਰੀ ਖਰੀਦ ਹੋ ਰਹੀ ਹੈ। ਇਹ ਠੀਕ ਹੈ ਵੀ ਐਮਐਸਪੀ ਮਿਲ ਰਹੀ ਹੈ, ਸਰਕਾਰੀ ਖਰੀਦ ਹੋ ਰਹੀ ਹੈ। ਜਿਹੜੀਆਂ ਤੁਸੀਂ ਨਵੀਆਂ ਨੀਤੀਆਂ ਲੈ ਕੇ ਆ ਰਹੇ ਹੋ, ਤੁਸੀਂ ਸਰਕਾਰੀ ਖਰੀਦ ਵੀ ਨਹੀਂ ਕਰਨੀ, ਐਮਐਸਪੀ ਤੇ ਖਰੀਦ ਨਹੀਂ ਕਰਨੀ, ਐਮਐਸਪੀ ਦੇਣੀ ਨਹੀਂ, ਸਰਕਾਰੀ ਮੰਡੀਆਂ ਵੀ ਨਹੀਂ ਰਹਿਣ ਦੇਣੀਆਂ।
ਹੁਣ ਐਮਐਸਪੀ ਦਾ ਮਤਲਬ ਭਲਾ ਕੀ ਆ? ਅਸੀਂ ਕਹਿੰਦੇ ਆ ਵੀ ਖੇਤੀ ਸੈਕਟਰ ਦੇ ਵਿੱਚ ਪੈਦਾ ਹੋਣ ਵਾਲੀਆਂ ਸਾਰੀਆਂ ਵਸਤਾਂ ਦਾ ਕੰਟਰੋਲ, ਸਾਂਭ ਸੰਭਾਲ ਦਾ, ਖਰੀਦਣ ਵੇਚਣ ਦਾ ਸਾਰਾ ਪ੍ਰਬੰਧ, ਕੋਲਡ ਸਟੋਰਾਂ ਦਾ ਪ੍ਰਬੰਧ ਸਰਕਾਰ ਦੇ ਹੱਥ 'ਚ ਹੋਵੇ। ਖੇਤੀ ਤੇ ਸਰਕਾਰ ਦੇ ਵਿਚਾਲੇ ਕੋਈ ਵਿਚੋਲਾ ਨਹੀਂ ਹੋਣਾ ਚਾਹੀਦਾ। ਸਾਡੀ ਮੰਗ ਇਹ ਹੈ ਤਾਂ ਕਿ ਕੰਟਰੋਲ, ਜੇ ਅਨਾਜ ਦੇ ਉੱਤੇ ਸਰਕਾਰ ਦਾ ਕੰਟਰੋਲ ਹੈ ਤਾਂ 80 ਕਰੋੜ ਲੋਕਾਂ ਨੂੰ ਜਨਤਕ ਵੰਡ ਪ੍ਰਣਾਲੀ ਦਾ ਅਨਾਜ ਹੈ ਸੌਖਿਆਂ ਦਿੱਤਾ ਜਾ ਸਕਦਾ ਹੈ, ਮਜ਼ਦੂਰਾਂ ਨੂੰ ਸਸਤਾ ਅਨਾਜ ਦਿੱਤਾ ਜਾ ਸਕਦਾ ਹੈ, ਦੁਕਾਨਦਾਰਾਂ ਨੂੰ ਸਸਤਾ ਅਨਾਜ ਦਿੱਤਾ ਜਾ ਸਕਦਾ ਹੈ। ਸਸਤਾ ਕਰਨ ਦਾ ਤਰੀਕਾ ਇਹ ਹੈ ਕਿ ਖੇਤੀ ਤੇ ਲਾਗਤ ਖਰਚੇ ਘਟਾ ਦਿਓ। ਜਿਹੜਾ ਕਾਰਪੋਰੇਟ ਸਮਾਨ ਸਾਨੂੰ ਮਹਿੰਗਾ ਵੇਚ ਰਹੇ ਹੈ, ਉਹਨਾਂ ਦੇ ਮੁਨਾਫਿਆਂ ਦੇ ਕੱਟ ਲਾ ਕੇ ਖੇਤੀ ਪੈਦਾਵਾਰ ਨੂੰ ਸਸਤੀ ਪੈਦਾਵਾਰ ਕਰੋ, ਤਾਂ ਕਿ ਅਮਰੀਕਾ ਵਰਗੇ ਮੁਲਕਾਂ ਦੇ ਨਾਲ ਅਸੀਂ ਕੰਪੀਟੀਸ਼ਨ ਦੇ ਮੈਦਾਨ 'ਚ ਆ ਸਕੀਏ। ਦੱਸ ਦਿਓ ਫਿਰ, ਇਹ ਲੋਕਾਂ ਦੇ ਫਾਇਦੇ ਦੀ ਗੱਲ ਹੈ ਕਿ ਇਕੱਲੇ ਕਿਸਾਨਾਂ ਦੇ ਫਾਇਦੇ ਦੀ ਗੱਲ ਹੈ ਭਾਈ? ਜਿੰਨੇ ਭਾਰਤ ਦੇ ਲੋਕ ਅਨਾਜ ਖਾਂਦੇ ਨੇ, ਉਹਨਾਂ ਦੇ ਫਾਇਦੇ ਦੀ ਗੱਲ ਹੈ ਕਿ ਇਹ ਸਾਡੇ ਇਕੱਲਿਆਂ ਦੇ ਫਾਇਦੇ ਦੀ ਗੱਲ ਹੈ? ਜਦੋਂ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਇਕੱਲਾ ਖੇਤੀ ਸੈਕਟਰ ਨੂੰ ਤਬਾਹ ਨਹੀਂ ਕਰਨ ਚੱਲੇ, ਤੁਸੀਂ ਛੋਟੀ ਸਨਅਤ ਨੂੰ ਵੀ ਤਬਾਹ ਕਰਨ ਚੱਲੇ ਹੋ, ਇਹ ਵਪਾਰ ਖੇਤਰ ਨੂੰ ਵੀ ਤਬਾਹ ਕਰਨ ਚੱਲੇ ਹੋ, ਇਹ ਪ੍ਰਚੂਨ ਖੇਤਰ ਨੂੰ ਵੀ ਤੁਸੀਂ ਤਬਾਹ ਕਰਨ ਚੱਲੇ ਹੋ ਤੇ ਸਾਰੇ ਪਬਲਿਕ ਸੈਕਟਰਾਂ ਨੂੰ ਵੀ ਤੁਸੀਂ ਉਹਨਾਂ ਦੇ ਹਵਾਲੇ ਕਰਨ ਚੱਲੇ ਹੋ। ਤਾਂ ਇੱਥੇ ਕੀ ਰੌਲਾ ਹੈ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਹੈ ਕਿ ਜੇ ਐਮਾਜ਼ੋਨ ਦਾ ਸਮਾਨ ਮੰਗਾਉਣਾ ਹੋਵੇ ਤਾਂ ਦਿੱਲੀ ਸਸਤਾ ਬਣਦਾ ਤੇ ਪੰਜਾਬ ਦੇ ਵਿੱਚ ਮਹਿੰਗਾ ਆਉਂਦਾ ਹੈ। ਐਮਾਜ਼ੋਨ ਦਾ ਹੇਜ ਕਿਵੇਂ ਆ ਗਿਆ ਮਾਨ ਸਾਹਿਬ ਤੁਹਾਨੂੰ? ਇਹ ਐਮਾਜ਼ੋਨ ਕੀ ਹੈ? ਐਮਾਜ਼ੋਨ, ਵਾਲਮਾਰਟ, ਡੀ ਕਾਰਟ, ਫਲਿੱਪਕਾਰਟ ਵਰਗੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਜਿਹੜੀਆਂ ਪਰਚੂਨ ਖੇਤਰ ਤੇ ਈ ਵਪਾਰ ਤੇ ਕਿਊ ਵਪਾਰ ਕਰਦੀਆਂ ਨੇ, ਇਹ ਉਹਦੀਆਂ ਜੈਮੋਟ ਵਰਗੀਆਂ, ਬੀਂਗ ਵਰਗੀਆਂ ਉਹ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਆਹ ਦੁਕਾਨਦਾਰਾਂ ਨੂੰ ਸੌਣ ਤੇ ਮਜਬੂਰ ਕਰਤਾ, ਘਰੇ ਗਾਹਕ ਨਹੀਂ ਆਉਂਦਾ। ਉਹਦੇ ਆਪਦੇ ਅੰਕੜੇ ਐ, ਸਤੰਬਰ ਤੇ ਅਕਤੂਬਰ ਦੇ 2 ਮਹੀਨਿਆਂ ਦੇ ਅੰਕੜੇ ਐ ਕਿ 2 ਮਹੀਨਿਆਂ ਦੇ ਵਿੱਚ 700 ਕਰੋੜ ਆਰਡਰ ਸਪਲਾਈ ਕਰਤੇ ਅਸੀਂ, ਯਾਨੀ 12 ਕਰੋੜ ਆਰਡਰ ਇੱਕ ਦਿਨ ਦੇ ਵਿੱਚ ਸਪਲਾਈ ਕਰਤੇ। ਉਹਦਾ ਕਾਰੋਬਾਰ ਕਿੰਨਾ ਬਈ? ਉਹਦਾ ਕਾਰੋਬਾਰ 21 ਮੁਲਕਾਂ ਦੇ ਵਿੱਚ ਉਹ ਕਾਰੋਬਾਰ ਦੇ ਅੱਡੇ ਆ ਉਹਦੇ, ਤੇ 100 ਮੁਲਕਾਂ ਦੇ ਵਿੱਚ, 100 ਮੁਲਕਾਂ ਦੇ ਵਿੱਚ ਉਹ ਮਾਲ ਸਪਲਾਈ ਕਰਦਾ ਹੈ। 1624 ਕਰੋੜ ਰੁਪਇਆ ਇੱਕ ਦਿਨ ਦਾ ਮੁਨਾਫਾ ਹੈ ਉਸ ਕੰਪਨੀ ਦਾ। ਉਹ ਕੰਪਨੀ ਇੱਥੇ ਆ ਰਹੀ ਹੈ, ਉਹਨਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਕਰਦੇ ਹੋ। ਮਾਨ ਸਾਹਿਬ, ਤੁਸੀਂ ਗੱਲ ਤਾਂ ਕਰੋ। ਆ ਖੇਤੀ ਖੇਤਰ ਨੂੰ ਤਬਾਹ ਕਰਨ ਵਾਸਤੇ ਆ ਜਿਹੜੀ ਕੌਮੀ ਖੇਤੀ ਨੀਤੀ ਲਿਆਂਦੀ ਹੈ, ਜਿਹਦਾ ਅਸੀਂ ਤੇਰਾ ਪਹਿਲੀ ਮੰਗ ਦੇ ਵਿੱਚ ਧੰਨਵਾਦ ਕਰਕੇ ਆਏ ਆ, ਤੂੰ ਵਾਪਸ ਲੈਤੀ, ਬਹੁਤ ਖੁਸ਼ੀ ਦੀ ਗੱਲ ਹੈ, ਪਰ ਤੇਰੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਇਹੋ ਨਹੀਂ ਨਿਕਲਿਆ ਕਿ ਜਿਹੜਾ ਅਮਰੀਕਾ ਦਾ ਡੈਪੂਟੇਸ਼ਨ 25 ਤਰੀਕ ਦਾ ਇੱਥੇ ਆਇਆ ਹੋਇਆ ਹੈ, ਆ ਖੇਤੀ ਵਾਸਤੇ ਨੂੰ ਟੈਕਸ ਮੁਕਤ ਕਰਨ ਦੀ ਗੱਲ ਕਰਨ ਵਾਸਤੇ ਆਇਆ ਹੋਇਆ ਹੈ।
ਉਹਦੀ ਨਿੰਦਿਆ ਕਰਨ ਦਾ ਤੇਰਾ ਇੱਕ ਵੀ ਬਿਆਨ ਨਹੀਂ ਆਇਆ ਕਿ ਦੇਖਿਓ ਕਿਤੇ ਖੇਤੀ ਨੂੰ ਟੈਕਸ ਮੁਕਤ। ਟਰੰਪ ਦਾ ਬਿਆਨ ਸੁਣਿਆ ਹੋਣਾ ਕਿ ਭਾਰਤ ਸਾਡੇ ਤੇ ਬਹੁਤ ਜ਼ਿਆਦਾ ਟੈਕਸ ਲਾਉਂਦਾ ਹੈ ਕਿ ਸਾਡਾ ਅਮਰੀਕਾ ਦਾ ਮਾਲ ਭਾਰਤ ਦੀ ਮੰਡੀ ਦੇ ਵਿੱਚ ਵਿਕਣ ਨਹੀਂ ਦਿੰਦਾ। ਤੁਸੀਂ ਪੜ੍ਹਿਆ ਹੋਣਾ ਸਾਥੀਓ। ਉਹੀ ਇੱਕ ਵਪਾਰ ਮੰਡਲ, ਉਹੀ ਇੱਕ ਡੈਪੂਟੇਸ਼ਨ ਅੱਜ ਇੰਡੀਆ ਦੇ ਵਿੱਚ ਬੈਠਾ, ਉਹ 25 ਤਰੀਕ ਦਾ ਇੱਥੇ ਆਇਆ ਹੈ ਤੇ ਕੱਲ ਨੂੰ ਵਾਪਸ ਮੁੜਨਾ। ਉਹਦੇ ਤੇ ਕੀ ਹੈ? ਉਹਦੇ ਤੇ ਹੈਗਾ ਅਖਰੋਟ ਹੈ, ਮੀਟ ਹੈ ਤੇ ਆ ਫੈਟ ਬਿਨਾਂ ਵਾਲਾ ਦੁੱਧ ਹੈ, ਕਣਕ ਹੈ, ਸੋਇਆਬੀਨ ਹੈ, ਚੌਲ ਹੈ ਤੇ ਪੋਲਟਰੀ ਤੇ ਡੈਰੀ ਫਾਰਮ ਦੀਆਂ ਚੀਜ਼ਾਂ ਨੇ। ਇਹ ਮੱਕੀ ਉਹਦੇ ਵਿੱਚ ਹੀ ਆਉਂਦੀ ਹੈ। ਉਹ ਚੀਜ਼ਾਂ ਤੇ ਲਗਭਗ 40 ਤੋਂ ਲੈ ਕੇ 100 200% ਤੱਕ ਟੈਕਸ ਹੈ। ਭਾਰਤ ਨੇ ਇਸ ਕਰਕੇ ਲਾਇਆ ਹੋਇਆ ਹੈ ਕਿ ਜੇ ਅਮਰੀਕਾ ਦਾ ਸਸਤਾ ਮਾਲ ਭਾਰਤ ਦੀ ਮੰਡੀ 'ਚ ਆ ਗਿਆ ਤਾਂ ਖੇਤੀ ਉਪਜ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਸਾਰੀਆਂ ਸਸਤੀਆਂ ਹੋ ਜਾਣਗੀਆਂ, ਤਾਂ ਖੇਤੀ ਦੇ ਵਿੱਚੋਂ ਜਿਹੜਾ ਚਾਰ ਪੈਸੇ ਕਿਸਾਨਾਂ ਨੂੰ ਬਚਦੇ ਨੇ ਉਹ ਨਹੀਂ ਬਚਣਗੇ। ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਅਸੀਂ ਖੇਤੀ ਕੌਮੀ ਨੀਤੀ ਨੂੰ ਰੱਦ ਕਰਨ ਦੀ ਗੱਲ ਕਰਦੇ ਹਾਂ, ਉਹਨਾਂ ਨੇ ਨਵਾਂ ਸੱਪ ਕੱਢ ਲਿਆਂਦਾ ਤੇ ਉਧਰਲੇ ਪਾਸਿਓਂ ਉਹ ਸਮਝੌਤਾ ਕਰਦਾ ਰਹੇ ਨੇ ਤੇ ਤੁਸੀਂ ਵਿਰੋਧ ਇਹਦਾ ਕਿਉਂ ਕਰਦੇ ਹੋ? ਸਰਕਾਰ ਨੂੰ ਇਸ ਗੱਲ ਦੀ ਪੀੜ ਹੋ ਰਹੀ ਹੈ। ਮਾਨ ਸਾਹਿਬ, ਪੰਜਾਬ ਦੇ ਵਿੱਚ ਤੁਸੀਂ ਇੰਡਸਟਰੀ ਦੀ ਗੱਲ ਕਰਨਾ ਹੈ ਵੀ ਇੰਡਸਟਰੀ ਬਹੁਤ ਘਾਟੇ 'ਚ ਆ ਗਈ, ਇੰਡਸਟਰੀ ਨੂੰ ਬਹੁਤ ਘਾਟਾ ਪੈ ਗਿਆ। 2 ਲੱਖ ਇੰਡਸਟਰੀ ਹੈ ਪੰਜਾਬ ਦੇ ਵਿੱਚ ਤੇ 12 ਲੱਖ ਮੁਲਾਜ਼ਮਾਂ ਨੂੰ ਉੱਥੇ ਕੰਮ ਹੈ। ਆ ਜਿਹੜੀਆਂ ਤੂੰ ਸੁੱਖ ਸਹੂਲਤਾਂ ਉਹ ਛੋਟੀ ਫੈਕਟਰੀ ਨੂੰ ਦਿੰਦਾ ਸੀ, ਉਹ ਸਾਰੀਆਂ ਬੰਦ ਕਰਕੇ ਟਾਟਾ ਸਟੀਲ ਕੰਪਨੀ ਨੂੰ ਤੂੰ ਸੱਦਾ ਦਿੱਤਾ ਹੈ। ਉਹ ਟਾਟਾ ਸਟੀਲ ਕੰਪਨੀ ਨੂੰ ਤੇ ਬਿਜਲੀ ਸਸਤੀ ਦੇਣ ਦੀ ਗੱਲ ਕੀਤੀ ਹੈ, ਉਹਨਾਂ ਦੇ ਮੁਲਾਜ਼ਮਾਂ ਨੂੰ 4000 ਰੁਪਇਆ ਦੇਣ ਦੀ ਗੱਲ ਕੀਤੀ ਹੈ ਤੇ ਸਸਤਾ ਘੱਟ ਵਿਆਜ ਤੇ ਫੰਡਿੰਗ ਦੇਣ ਦੀ ਗੱਲ ਕੀਤੀ ਹੈ। ਉਹਨਾਂ ਨੂੰ ਸਹੂਲਤਾਂ ਦੇ ਰਹੇ ਹੈ ਤੇ ਇਹਨਾਂ ਦੀਆਂ ਸਹੂਲਤਾਂ ਦੇ ਕੱਟ ਲਾ ਕੇ ਇਹਨਾਂ ਦੇ ਬਿਜਲੀ ਦੇ ਰੇਟ ਵੀ ਉੱਚੇ ਕਰਤੇ, ਹੋਰ ਸਹੂਲਤਾਂ ਮਾਲ ਦੀ ਸਪਲਾਈ ਵੀ ਉਹਨਾਂ ਦੀ ਨਿਲ ਕਰਤੀ ਤੇ ਉਹਨਾਂ ਨੂੰ ਸਹੂਲਤਾਂ ਦੇ ਕੇ ਤੂੰ ਛੋਟੇ ਕਾਰਖਾਨੇ ਨੂੰ ਖਤਮ ਕਰਨ ਦੀ ਗੱਲ ਨਹੀਂ ਕਰ ਰਿਹਾ। ਕੀ ਇਹਨੂੰ ਵਿਕਾਸ ਕਹਿਣਾ ਤੂੰ? ਤੂੰ ਵਿਕਾਸ ਦੀ ਗੱਲ ਕਰਦਾ ਹੈ, ਇਹ ਵਿਕਾਸ ਨਹੀਂ ਹੋਣ ਦਿੰਦੇ। ਕਹਿੰਦੇ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਹੀਂ ਕੱਢਣ ਦਿੰਦੇ, ਗੈਸ ਲਾਈਨ ਪਾਈਪਾਂ ਨਹੀਂ ਨਿਕਲਣ ਦਿੰਦੇ। ਜਿਹੜੀਆਂ ਵਿਕਾਸ ਵਾਲੀਆਂ ਗੱਲਾਂ ਨੇ ਬਾਈ, ਤੁਸੀਂ ਗ੍ਰਿਡ ਲਾਏ, ਅਸੀਂ ਜ਼ਮੀਨ ਦਿੱਤੀ। ਤੁਸੀਂ ਸਕੂਲ ਬਣਾਏ, ਅਸੀਂ ਜ਼ਮੀਨ ਦਿੱਤੀ। ਤੁਸੀਂ ਡਿਸਪੈਂਸਰੀਆਂ ਬਣਾਈਆਂ, ਅਸੀਂ ਜ਼ਮੀਨ ਦਿੱਤੀ। ਤੁਸੀਂ ਪਿੰਡਾਂ ਨੂੰ ਸੜਕਾਂ ਕੱਢੀਆਂ, ਉਹਨਾਂ ਤੇ ਅਸੀਂ ਮਿੱਟੀ ਪਾਈ, ਕਿਉਂਕਿ ਸਾਨੂੰ ਪਤਾ ਸੀ ਵੀ ਇਹ ਸਾਡੇ ਕੰਮ ਨੇ, ਸਾਡੀ ਖਾਤਰ ਕਰ ਰਹੇ ਹੋ ਤੁਸੀਂ। ਉਹ ਸਾਨੂੰ ਸਮਝ ਆਉਂਦੀ ਸੀ। ਮਾਨ ਸਾਹਿਬ, ਉਦੋਂ ਪਿੱਛੋਂ ਅਕਾਲੀ ਸਰਕਾਰ ਨੇ ਆ ਕੌਮੀ ਹਾਈਵੇ ਕੱਢੇ ਨੇ, ਉਦੋਂ ਕੋਈ ਰੌਲਾ ਨਹੀਂ ਪਿਆ। ਆ ਇੱਕ ਪ੍ਰੋਜੈਕਟ ਜਾਂਦਾ, ਬਾਈਪਾਸ ਜਾਂਦਾ ਹੈ ਸੰਗਰੂਰ ਦਾ, ਇਹ ਧਨੌਲੇ ਵਾਲਾ ਬਾਈਪਾਸ, ਇੱਥੇ ਕਿਸਾਨਾਂ ਨੇ ਰੌਲਾ ਪਾਇਆ। ਉਹ ਰੌਲੇ ਪੈਣ ਤੋਂ ਬਾਅਦ ਉਹਨਾਂ ਨੂੰ ਕੀਮਤਾਂ ਪੂਰੀਆਂ ਦੇ ਦਿੱਤੀਆਂ, ਉੱਥੇ ਕੋਈ ਰੌਲਾ ਨਹੀਂ ਪਿਆ। ਕੌਮੀ ਹਾਈ ਮਾਰਗ ਵੇਲੇ ਕੋਈ ਰੌਲਾ ਨਹੀਂ ਪਿਆ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਤੇ ਰੌਲਾ ਕਿਉਂ ਪੈ ਰਿਹਾ ਹੈ? ਕਿਉਂਕਿ ਕਿਸਾਨ ਇਹ ਨਹੀਂ ਕਹਿੰਦੇ ਵੀ ਅਸੀਂ ਜ਼ਮੀਨਾਂ ਨਹੀਂ ਦਿੰਦੇ, ਤੁਸੀਂ ਪੈਸੇ ਨਹੀਂ ਦੇ ਰਹੇ ਕਿਸਾਨਾਂ ਦੀਆਂ ਜ਼ਮੀਨਾਂ ਦੇ, ਇਸ ਕਰਕੇ ਰੌਲਾ ਪੈ ਰਿਹਾ। ਇਹ ਕਿਹਦੀ ਜ਼ਿੰਮੇਵਾਰੀ ਹੈ ਬਈ?
ਚਾਹੀਦਾ ਤਾਂ ਇਹ ਹੈ ਕਿ ਜ਼ਮੀਨ ਮੇਰੀ ਹੈ, ਚਾਹੀਦੀ ਕਾਰਪੋਰੇਟ ਨੂੰ ਹੈ। ਜੇ ਕਾਰਪੋਰੇਟ ਨੇ ਜ਼ਮੀਨ ਲੈਣੀ ਹੈ ਤਾਂ ਮੇਰੀ ਚੀਜ਼ ਲੈਣੀ ਹੈ, ਤਾਂ ਮੁੱਲ ਮੇਰਾ ਹੋਊਗਾ, ਤਾਂ ਪੈਸੇ ਉਹਦੇ ਹੋਣਗੇ। ਇੱਥੇ ਤੂੰ ਉਹਨਾਂ ਦੀ ਮਦਦ ਤੇ ਕਿਵੇਂ ਖੜਾ? ਤੁਸੀਂ ਦੱਸ ਅਸੀਂ।